ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮੈਂ ਤੇਰੀ ਤੂੰ ਮੇਰਾ। ਉਸ ਦਿਨ ਵੀ ਦੋਹਾਂ ਵਿੱਚ ਜੰਮ ਕੇ ਲੜਾਈ ਹੋਈ। ਚਾਹ ਦਾ ਕੱਪ ਜ਼ੋਰ ਨਾਲ ਥੱਲੇ ਮਾਰ ਉਹ ਘਰੋਂ ਨਿਕਲ ਮਨ ਵਿੱਚ ਨਾਲ ਦੀ ਨੂੰ ਕੋਸਦਾ ਹੋਇਆ ਨੁੱਕਰ ਤੇ ਬਣੇ ਖੋਖੇ ਤੇ ਆਣ ਬੈਠਾ। ਚਾਹ ਦਾ ਘੁੱਟ ਭਰਦੇ ਹੋਏ ਨੇ ਕੋਲ ਪਿਆ ਅਖ਼ਬਾਰ ਚੁੱਕ ਲਿਆ ਤੇ ਫਿਰ ਬਿਨਾਂ ਕੋਈ ਖ਼ਬਰ ਪੜ੍ਹੇ ਪਰ੍ਹਾਂ ਵਗਾਹ ਮਾਰੀ। "ਐਨੀ ਠੰਢ ਵਿੱਚ ਬਾਹਰ ਚਾਹ ਪੀ ਰਿਹਾ ਏਂ ਪੁੱਤ?" ਕਿਧਰੋਂ ਆਵਾਜ਼ ਆਈ। ਉਸ ਨੇ ਧੌਣ ਘੁਮਾ ਕੇ ਦੇਖਿਆ, ਪਿਛਲੇ ਬੈਂਚ ਤੇ ਬੈਠੇ ਚਿੱਟੀ ਦਾੜ੍ਹੀ ਵਾਲੇ ਬਾਬਾ ਜੀ ਉਸ ਨਾਲ ਮੁਖ਼ਾਤਿਬ ਸਨ। "ਤੁਸੀਂ ਵੀ ਤੇ ਪੀ ਰਹੇ ਓ, ਇਸ ਵਿੱਚ ਕਿਹੜੀ ਅਜੀਬ ਗੱਲ ਐ?" "ਜੁਆਨਾ ਮੈਂ ਰਿਹਾ ਕੱਲਾ ਕਾਰਾ, ਨਾ ਕੋਈ ਅੱਗੇ ਤੇ ਨਾ ਪਿੱਛੇ, ਪਰ ਤੂੰ ਤੇ ਵਿਆਹਿਆ ਵਰਿਆ ਪਰਿਵਾਰ ਵਾਲਾ ਲੱਗਦਾ ਏਂ।" "ਕੀ ਦੱਸਾਂ ਬਾਬਿਓ, ਘਰ ਦੀ ਜੀਣ ਨਹੀਂ ਦਿੰਦੀ, ਹਰ ਵੇਲੇ ਦਾ ਕਲਾ-ਕਲੇਸ਼। ਚੌਵੀ ਘੰਟੇ ਦੀ ਕਿਚ-ਕਿਚ। ਚਾਹ ਬਾਹਰ ਨਾ ਪੀਵਾਂ ਤਾਂ ਹੋਰ ਕੀ ਕਰਾਂ, ਤੁਸੀਂ ਆਪ ਹੀ ਦੱਸੋ।" ਇਸ ਵਾਰ ਬਜ਼ੁਰਗ ਥੋੜ੍ਹਾ ਸੰਜੀਦਾ ਜਿਹਾ ਹੋ ਗਿਆ, ਆਖਣ ਲੱਗੇ, "ਜਿਊਣ ਨਹੀਂ ਦਿੰਦੀ? ਕਮਲਿਆ, ਜ਼ਿੰਦਗੀ ਹੀ ਨਾਲ ਦੀ ਨਾਲ ਹੁੰਦੀ ਏ। ਦੁੱਖ-ਸੁੱਖ ਵੇਲੇ ਹੋਰ ਕੋਈ ਲਾਗੇ ਨਹੀਂਓਂ ਲੱਗਦਾ। ਪੂਰੇ ਅੱਠ ਵਰ੍ਹੇ ਹੋ ਗਏ ਨੇ ਗਈ ਨੂੰ, ਜਦੋਂ ਜਿਉਂਦੀ ਸੀ ਕਦੇ ਕਦਰ ਨਹੀਂ ਪਾਈ, ਹੁਣ ਚਲੀ ਗਈ ਐ ਤਾਂ ਕਰਮਾਂ ਵਾਲੀ ਦਾ ਚੇਤਾ ਈ ਨਹੀਂ ਭੁੱਲਦਾ, ਖਾਲੀ ਘਰ ਖਾਣ ਨੂੰ ਦੌੜਦਾ। ਧੀਆਂ ਪੁੱਤ ਸਾਕ ਸੰਬੰਧੀ ਸਭ ਆਪੋ ਆਪਣੀ ਜ਼ਿੰਦਗੀ ਵਿੱਚ ਮਸਤ ਨੇ, ਕਿਸੇ ਕੋਲ ਦੋ ਘੜੀਆਂ ਕੋਲ ਬੈਠ ਕੇ ਗੱਲ ਕਰਨ ਦਾ ਟਾਈਮ ਹੈ ਨਹੀਂ। ਆਪਣਾ ਘਰ ਐ, ਪੈਸੇ ਧੇਲੇ ਦੀ ਕੋਈ ਕਮੀ ਨਹੀਂ, ਪਰ ਫੇਰ ਵੀ ਸਾਰੀ ਦਿਹਾੜੀ ਕਦੀ ਮਨ ਟਿਕਦਾ ਈ ਨਹੀਂ। ਅਸਲ ਵਿੱਚ ਉਸਦੇ ਜਾਣ ਮਗਰੋਂ ਹੀ ਇਹ ਅਹਿਸਾਸ ਹੋਇਆ ਕਿ ਧੜਕਣ ਸੀ ਉਹ ਮੇਰੀ ਵੀ ਤੇ ਮੇਰੇ ਰੈਣ ਬਸੇਰੇ ਦੀ ਵੀ। ਉਸਦੇ ਜਾਣ ਮਗਰੋਂ ਆਲ੍ਹਣੇ ਵੀ ਸੁੰਨੇ ਹੋ ਗਏ ਮੇਰੇ ਵਿਹੜੇ ਦੇ ਰੁੱਖਾਂ ਦੇ। ਸਾਰਾ ਕੁਝ ਇੱਕੋ ਝਟਕੇ ਵਿੱਚ ਬੇਜਾਨ ਜਿਹਾ ਕਰ ਗਈ ਏ ਉਹ।" ਹੁਣ ਬਜ਼ੁਰਗ ਦੇ ਦਿਲ ਵਿੱਚੋਂ ਬਿਰਹੋ ਵਾਲੀ ਵੇਦਨਾ ਸਮੁੰਦਰ ਬਣ ਅੱਖੀਆਂ ਵਿੱਚੋਂ ਵਗਦੀ ਹੋਈ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਉਹ ਇੱਕਦਮ ਝਟਕੇ ਨਾਲ ਉੱਠਿਆ। ਚਾਹ ਦਾ ਅੱਧਾ ਭਰਿਆ ਗਲਾਸ ਥੱਲੇ ਰੱਖਿਆ, ਪੈਸੇ ਦਿੱਤੇ, ਬਜ਼ੁਰਗਾਂ ਵੱਲ ਇੱਕ ਜਿਹੀ ਨਜ਼ਰ ਭਰ ਕੇ ਦੇਖਿਆ ਤੇ ਫਿਰ ਵਾਹੋ ਦਾਹੀ ਘਰ ਵੱਲ ਨੂੰ ਹੋ ਤੁਰਿਆ। ਚਿੰਤਾ ਦੇ ਸਮੁੰਦਰ ਵਿੱਚ ਡੁੱਬੀ ਹੋਈ ਫਿਕਰਮੰਦ ਨਾਲ ਦੀ ਬਰੂਹਾਂ ਤੇ ਖਲੋਤੀ ਉਸ ਨੂੰ ਉਡੀਕ ਰਹੀ ਸੀ। "ਐਨਾ ਗੁੱਸਾ ਵੀ ਕਾਹਦਾ, ਜਾਣ ਲੱਗਿਆਂ ਤੁਸਾਂ ਨਾ ਜੈਕਟ ਪਾਈ ਤੇ ਨਾ ਹੀ ਜੁਰਾਬਾਂ। ਜੇ ਠੰਢ ਲੱਗ ਜਾਂਦੀ ਤਾਂ? ਤੂੰ ਵੀ ਤੇ ਪਤਾ ਨਹੀਂ ਕਦੋਂ ਦੀ ਬਿਨਾਂ ਸਵੈਟਰ ਪਾਏ ਤੋਂ ਇੱਥੇ ਖਲੋਤੀ ਏਂ ਠੰਢ ਵਿੱਚ।" ਦੋਹਾਂ ਨੇ ਵਰ੍ਹਿਆਂ ਬਾਅਦ ਸ਼ਾਇਦ ਇੱਕ ਦੂਜੇ ਨੂੰ ਐਨੇ ਗਹੁ ਨਾਲ ਤੱਕਿਆ। ਨੈਣਾਂ ਨੇ ਇੱਕ ਦੂਜੇ ਦੇ ਦਿਲਾਂ ਵਿੱਚੋਂ ਚਿਰਾਂ ਤੋਂ ਗੁਆਚ ਗਈ ਮੁਹੱਬਤ ਪੜ੍ਹ ਲਈ। ਥੋੜ੍ਹੇ ਚਿਰ ਮਗਰੋਂ ਹੀ ਨਿੱਘੇ ਥਾਂ ਬੈਠੇ ਹੋਏ ਦੋਵੇਂ ਅਦਰਕ ਇਲਾਇਚੀਆਂ ਵਾਲੀ ਗਰਮ ਚਾਹ ਦਾ ਲੁਤਫ਼ ਲੈਂਦੇ ਹੋਏ ਪੁਰਾਣੀਆਂ ਯਾਦਾਂ ਦੀਆਂ ਪਰਤਾਂ ਫਰੋਲ ਰਹੇ ਸਨ। ਕੋਲ ਹੀ ਟੀਵੀ ਤੇ ਚੱਲ ਰਹੇ ਯਮਲੇ ਜੱਟ ਦੇ ਇੱਕ ਪੁਰਾਣੇ ਗੀਤ ਦੇ ਕੁਝ ਬੋਲ ਖੁਸ਼ਗਵਾਰ ਮਾਹੌਲ ਵਿੱਚ ਮਿਸ਼ਰੀ ਘੋਲ ਰਹੇ ਸਨ। ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅੱਲ੍ਹੜੇ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ।